ਮਕਸਦ ਆ ਉਹ ਕੋਈ ਜਾਅਲੀ ਭਰਤੀ ਕਰਨਾ ਜਾਂ ਨਫਰੀ ਵਧਾਉਣਾ ਨਹੀਂ ਹੈ। ਸਵਾਲ 20 ਲੱਖ, 30 ਲੱਖ, 50 ਲੱਖ ਦਾ ਨਹੀਂ ਹੈ। ਜੇ ਉਹਨਾਂ ਤੇ ਉਦੋਂ ਅਮਲ ਕਰ ਲਿਆ ਜਾਂਦਾ ਤਾਂ ਸ਼ਾਇਦ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ।
ਕਿਸੇ ਵੀ ਤਰ੍ਹਾਂ ਦਾ ਬਾਦਲ ਧੜੇ ਦੇ ਵੱਲੋਂ ਤੁਹਾਡੇ ਤੱਕ ਪਹੁੰਚ ਕੀਤੀ ਗਈ ਹੈ ਕਿਸੇ ਦੇ ਵੱਲੋਂ ਵੀ ਆਪਾਂ ਭਰਤੀ ਮੁਹਿੰਮ ਨੂੰ ਇਸ ਢੰਗ ਨਾਲ ਕਰ ਲਈਏ ਜਾਂ ਫਿਰ ਜਿਹੜੀ ਭਰਤੀ ਸਾਡੇ ਵੱਲੋਂ ਕੀਤੀ ਗਈ ਹੈ ਉਸ ਨੂੰ ਮਾਨਤਾ ਦੇ ਲਈ?
ਪੰਥਕ ਭਾਵਨਾ ਨੂੰ ਪ੍ਰਵਾਨ ਲੀਡਰਸ਼ਿਪ ਅੱਗੇ ਆਊਗੀ ਤਾਂ ਫਿਰ ਉਹ ਪੰਥਕ ਏਕਤਾ ਸਾਰਿਆਂ ਨੂੰ ਪ੍ਰਵਾਨ ਹੋਊਗੀ। ਪੰਥਕ ਏਕਤਾ ਦਾ ਭਾਵ ਹੈ ਕਿ ਜਿਸ ਏਕਤਾ ਨੂੰ ਲੋਕ ਪ੍ਰਵਾਨ ਕਰਨ, ਉਹ ਭਾਵਨਾ ਨਾਲ ਅਸੀਂ ਪੰਥਕ ਏਕਤਾ ਕਰਨੀ ਚਾਹੁੰਦੇ ਹਾਂ।
ਲੋਕ ਪ੍ਰਵਾਨ ਕਰਨ। ਜੀ।
ਅਸੀਂ ਉਹਨਾਂ ਨੇ ਆਪ ਹੀ ਅਸਤੀਫਾ ਦਿੱਤਾ, ਉਹਨਾਂ ਨੂੰ ਕਿਹੜਾ ਕਿਸੇ ਨੇ ਕਿਹਾ ਸੀ ਅਸਤੀਫਾ ਦੇਣ ਨੂੰ? ਸੋ ਉਹਨਾਂ ਦੀ ਭਾਵਨਾ ਸੀ, ਉਹ ਇਹ ਜਵਾਬ ਉਹਦਾ ਉਹੀ ਦੇ ਸਕਦਾ।
ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਰੇਡੀਓ ਤੇ Punjabi TV USA ਵੇਖ ਰਹੇ ਹੋ ਤੁਸੀਂ। ਇਸ ਸਮੇਂ ਸਾਡੇ ਨਾਲ Iqbal Singh Jhundan ਹੋਣੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਥੇਦਾਰ ਜੀ, ਸਭ ਤੋਂ ਪਹਿਲਾਂ ਤਾਂ ਇਸ ਗੱਲ ਤੇ ਚਾਨਣਾ ਪਾਇਓ ਕਿ ਜਦੋਂ ਤੁਸੀਂ ਝੂੰਦਾ ਕਮੇਟੀ ਦੇ ਅਧੀਨ ਸਾਰੀਆਂ ਕਾਰਵਾਈਆਂ ਕੀਤੀਆਂ, ਇਕੱਤਰ ਕੀਤੀ ਜਾਣਕਾਰੀ, ਤੇ ਉਸ ਤੋਂ ਬਾਅਦ ਜਦੋਂ ਉਹ ਜਾਣਕਾਰੀ ਪੇਸ਼ ਹੁੰਦੀ ਹੈ, ਗੱਲ ਤਾਂ ਉੱਥੋਂ ਤੁਰੀ ਹੈ ਨਾ, ਉਹ ਜਿਹੜੀਆਂ ਗੱਲਾਂ ਕੀਤੀਆਂ ਗਈਆਂ ਪਰ ਉਹਨਾਂ ਨੂੰ ਸਿਰੇ ਨਹੀਂ ਚਾੜਿਆ ਗਿਆ। ਕੀ ਸੋਚਦੇ ਹੋ ਉਸ ਦਿਨ ਤੋਂ ਲੈ ਕੇ ਅੱਜ ਤੱਕ ਜੋ ਕੁਝ ਵਾਪਰ ਰਿਹਾ, ਇਹ ਭਾਣਾ ਹੀ ਸੀ ਇਹਨੂੰ ਮੰਨੀਏ ਕਿ ਜਦੋਂ ਤੁਸੀਂ ਕਾਰਵਾਈ ਸ਼ੁਰੂ ਕੀਤੀ ਉਸ ਤੋਂ ਬਾਅਦ ਅੱਜ ਇਹ ਦਿਨ ਆ ਗਏ ਨੇ?
ਦੇਖੋ, ਵਰਕਰਾਂ ਦੀਆਂ ਭਾਵਨਾਵਾਂ ਸੀ ਉਹ ਰਿਪੋਰਟ 'ਚ ਔਰ ਸੰਗਤ ਦੀਆਂ ਭਾਵਨਾਵਾਂ ਸੀ।
ਜੀ ਜੀ।
ਜੇ ਉਹਨਾਂ ਤੇ ਉਦੋਂ ਅਮਲ ਕਰ ਲਿਆ ਜਾਂਦਾ ਤਾਂ ਸ਼ਾਇਦ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ।
ਹੂੰ
ਸੋ ਜੇ ਉੱਥੇ ਕੋਈ ਕੁਤਾਹੀ ਹੋਈ ਹੈ ਤਾਂ ਹੀ ਅੱਜ ਆਹ ਹਾਲਾਤ ਬਣੇ ਨੇ ਪਾਰਟੀ।
ਹੂੰ ਜੀ। ਸੋ ਹੁਣ ਕੀ ਕਹਿੰਦੇ ਹੋ, ਜਿਹੜੀ ਕਾਰਵਾਈ, ਜਿਹੜੀ ਸੇਵਾ ਲਾਈ ਗਈ ਹੈ ਜਥੇਦਾਰ ਸਾਹਿਬ ਦੇ ਵੱਲੋਂ ਤੇ ਉਸ ਤੋਂ ਬਾਅਦ ਹੁਣ ਤੁਸੀਂ ਭਰਤੀ ਮੁਹਿੰਮ ਸ਼ੁਰੂ ਕੀਤੀ ਹੈ, ਤੁਹਾਡੇ ਇਲਾਕੇ ਦੇ ਵਿੱਚ ਵੀ ਬਹੁਤ ਚੰਗਾ ਭਰਵਾਂ ਇਕੱਠ ਹੋਇਆ, ਜਿੱਦਾਂ ਸਾਰੇ ਤਸਵੀਰਾਂ ਦੇਖ ਰਹੇ ਸੀ, ਜਿੱਦਾਂ ਬੀਬੀ ਜੀ ਵੀ ਗੱਲ ਕਰ ਰਹੇ ਸੀ ਵੀ ਇੰਟੈਲੀਜੈਂਸੀ ਵੀ ਹੈਰਾਨ ਰਹਿ ਗਈ। ਇਹ ਸੰਗਤ ਦਾ ਜਲਾਓ ਹੈ ਜਾਂ ਫਿਰ ਹਾਲੇ ਵੀ ਉਹੀ ਮੰਨੇ ਲੋਕ ਮੰਨਣ ਕਿ ਇਹ ਆਪ ਮੁਹਾਰੇ ਲਿਆਂਦੇ, ਆਪ ਲਿਆਂਦੇ ਜਾ ਰਹੇ ਨੇ ਲੋਕ ਜਾਂ ਆਪ ਮੁਹਾਰੇ ਆ ਰਹੇ ਨੇ?
ਦੇਖੋ, ਗੱਲ ਇਹ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਔਰ ਸਰਵਉੱਚਤਾ ਬਹੁਤ ਵੱਡੀ ਗੱਲ ਹੈ ਹਰ ਸਿੱਖ ਲਈ, ਹਰ ਪੰਜਾਬੀ ਲਈ।
ਹੂੰ ਹੂੰ
ਸੋ ਇਸ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਕਰਨ ਲਈ ਅਸੀਂ ਤੁਰੇ ਹਾਂ।
ਜੀ
ਅਸੀਂ ਕੋਈ ਨਿੱਜੀ ਸਵਾਰਥ ਜਾਂ ਨਿੱਜੀ ਕਿਸੇ ਨਾਲ ਕੋਈ ਰੰਜਿਸ਼ ਜਾਂ ਵੈਰ ਵਿਰੋਧ ਨਹੀਂ ਹੈ।
ਜੀ
ਸੋ ਇਸ ਕਰਕੇ ਸੰਗਤ ਦੀ ਵੀ ਭਾਵਨਾ ਉਹੀ ਹੈ ਔਰ ਸਾਡੀ ਵੀ ਉਹੀ ਹੈ ਔਰ ਉਸ ਭਾਵਨਾ ਦਾ ਸਤਿਕਾਰ ਆ ਜਿਹੜਾ ਹੋ ਰਿਹਾ।
ਜੀ ਜੀ। ਸੋ ਇਹ ਜਦੋਂ ਤੋਂ ਤੁਸੀਂ ਕਾਰਵਾਈ ਸ਼ੁਰੂ ਕੀਤੀ ਹੈ, ਸੰਗਤ ਨੂੰ ਨਾਲ ਜੋੜ ਰਹੇ ਹੋ, ਕਿਸੇ ਵੀ ਤਰ੍ਹਾਂ ਦਾ ਬਾਦਲ ਧੜੇ ਦੇ ਵੱਲੋਂ ਤੁਹਾਡੇ ਤੱਕ ਪਹੁੰਚ ਕੀਤੀ ਗਈ ਹੈ ਕਿਸੇ ਦੇ ਵੱਲੋਂ ਵੀ ਆਪਾਂ ਭਰਤੀ ਮੁਹਿੰਮ ਨੂੰ ਇਸ ਢੰਗ ਨਾਲ ਕਰ ਲਈਏ ਜਾਂ ਫਿਰ ਜਿਹੜੀ ਭਰਤੀ ਸਾਡੇ ਵੱਲੋਂ ਕੀਤੀ ਗਈ ਹੈ ਉਸ ਨੂੰ ਮਾਨਤਾ ਦੇ ਲਈ, ਜਾਂ ਕਿਸੇ ਵੀ ਤਰੀਕੇ ਦੀ ਗੱਲਬਾਤ ਕੋਈ ਉਹਨਾਂ ਦੇ ਵੱਲੋਂ ਯਤਨ ਹੋਏ ਨੇ ਤੁਹਾਡੇ ਤੱਕ ਪਹੁੰਚਣ?
ਗੱਲ ਇਹ ਹੈ ਜੀ, ਪੰਥਕ ਏਕਤਾ ਦੇ ਸਾਰੇ ਹੀ ਮਦਈ ਆ।
ਜੀ
ਪੰਥਕ ਏਕਤਾ ਹੋਵੇ, ਸਾਰਾ ਪੰਥ ਇਕੱਠਾ ਹੋਵੇ, ਪਰ ਕੋਈ ਇਕੱਲੇ ਕੁਛ ਲੀਡਰਾਂ ਦਾ ਮਸਲਾ ਨਹੀਂ ਹੈ ਇਹ।
ਹਾਂਜੀ।
ਇਹ ਪੰਥਕ ਏਕਤਾ ਪੰਥਕ ਭਾਵਨਾਵਾਂ ਨਾਲ ਹੋਣੀ ਚਾਹੀਦੀ ਹੈ, ਜਿਹਦੇ ਵਿੱਚ ਪੰਥਕ ਏਜੰਡਾ, ਪਾਰਟੀ ਵਿੱਚ ਲੋਕਤੰਤਰ ਦੀ ਬਹਾਲੀ ਔਰ ਜੋ ਪੰਜਾਬ ਔਰ ਪੰਥ ਦੇ ਲਟਕਦੇ ਮੁੱਦੇ ਨੇ ਉਹਨਾਂ ਦੇ ਸਾਰਥਕ ਹੱਲ ਹੋਣੇ, ਉਹ ਸਾਰੀਆਂ ਚੀਜ਼ਾਂ ਏਜੰਡੇ ਤੇ ਰੱਖ ਕੇ ਔਰ ਇੱਕ ਸਰਬ ਪ੍ਰਵਾਨਿਤ ਏਜੰਡਾ ਤੈਅ ਹੋਊਗਾ ਔਰ ਪੰਥਕ ਭਾਵਨਾ ਨੂੰ ਪ੍ਰਵਾਨ ਲੀਡਰਸ਼ਿਪ ਅੱਗੇ ਆਊਗੀ ਤਾਂ ਫਿਰ ਉਹ ਪੰਥਕ ਏਕਤਾ ਸਾਰਿਆਂ ਨੂੰ ਪ੍ਰਵਾਨ ਹੋਊਗੀ।
ਹੂੰ
ਪੰਥਕ ਏਕਤਾ ਦਾ ਭਾਵ ਹੈ ਕਿ ਜਿਸ ਏਕਤਾ ਨੂੰ ਲੋਕ ਪ੍ਰਵਾਨ ਕਰਨ, ਉਹ ਭਾਵਨਾ ਨਾਲ ਅਸੀਂ ਪੰਥਕ ਏਕਤਾ ਕਰਨੀ ਚਾਹੁੰਦੇ ਹਾਂ।
ਲੋਕ ਪ੍ਰਵਾਨ ਕਰਨ। ਜੀ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਨਾਲ ਜੇ ਕੋਈ ਗੱਲਬਾਤ ਹੋਈ ਹੈ ਉਸ ਤੇ ਤੁਸੀਂ ਚਾਨਣਾ ਨਹੀਂ ਪਾਇਆ, ਕੋਈ ਉਹਨਾਂ ਦੇ ਵੱਲੋਂ ਸੁਨੇਹਾ ਲੱਗਾ?
ਚਲੋ ਦੇਖੋ, ਬਹੁਤ ਸੁਹਿਰਦ ਲੋਕ ਨੇ ਕੌਮ 'ਚ ਜਿਹੜੇ ਚਾਹੁੰਦੇ ਨੇ ਕਿ ਸਾਰੀਆਂ ਧਿਰਾਂ ਇਕੱਠੀਆਂ ਹੋਣ, ਪਰ ਉਹਦੇ ਲਈ ਕੋਈ ਪੰਥ ਪ੍ਰਵਾਨਿਤ ਲੀਡਰਸ਼ਿਪ ਔਰ ਪੰਥ ਪ੍ਰਵਾਨਿਤ ਏਜੰਡਾ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਸੰਗਤ ਦੀ ਜਿਹੜੀ ਭਾਵਨਾ ਉਹ ਇਹ ਹੈ ਕਿ ਪੰਥ ਨੂੰ ਪ੍ਰਵਾਨਿਤ ਲੀਡਰਸ਼ਿਪ ਅੱਗੇ ਆਵੇ ਔਰ ਪੰਥ ਪ੍ਰਵਾਨਿਤ ਔਰ ਪੰਜਾਬ ਪ੍ਰਵਾਨਿਤ ਏਜੰਡਾ ਹੋਵੇ, ਜਿਹੜਾ ਕਿਤੇ ਨਾ ਕਿਤੇ ਪਿੱਛੇ ਅਸੀਂ ਉਹਦੇ ਤੋਂ ਭਟਕੇ ਹਾਂ, ਜਿਸ ਕਰਕੇ ਸਾਨੂੰ ਆਹ ਦਿਨ ਦੇਖਣੇ ਪਏ ਨੇ।
ਜੀ
ਸੋ ਕੋਈ ਇਹਦੇ 'ਚ ਕੋਈ ਸਵਾਰਥ ਨਹੀਂ ਹਨ ਕਿਸੇ ਦੇ। ਸੋ ਮੈਂ ਸਮਝਦਾ ਸਮੁੱਚੇ ਹੀ ਲੀਡਰਸ਼ਿਪ ਆ ਜਿਹੜੀ ਅਕਾਲੀ ਦਲ ਦੀ, ਉਹ ਕਿਸੇ ਵੀ ਪਾਸੇ ਕੋਈ ਬੈਠਾ, ਸਾਰਿਆਂ ਨੂੰ ਸਵਾਰਥ ਛੱਡ ਕੇ ਔਰ ਆਪ ਆਪਣੇ ਨਿੱਜੀ ਜਿਹੜੀਆਂ ਮਾੜੀਆਂ ਮੋਟੀਆਂ ਸਾਡੀਆਂ ਹੁੰਦੀਆਂ ਨੇ ਇੱਛਾਵਾਂ, ਉਹਨਾਂ ਨੂੰ ਸਾਰਿਆਂ ਨੂੰ ਛੱਡ ਕੇ ਅਸੀਂ ਇਸ ਪਾਸੇ ਨੂੰ ਤੁਰੀਏ ਕਿ ਅਸੀਂ ਪੰਥ ਨੂੰ ਔਰ ਪੰਜਾਬ ਨੂੰ ਬਚਾਉਣਾ ਕਿਵੇਂ ਆ।
ਜੀ। ਜਿਸ
ਜਦੋਂ ਅਸੀਂ ਉਸ ਭਾਵਨਾ ਤੇ ਆ ਜਾਵਾਂਗੇ ਤਾਂ ਨਤੀਜੇ ਆਪੇ ਹੀ ਵਧੀਆ ਨਿਕਲ ਆਉਣਗੇ।
ਭਾਈ ਸਾਹਿਬ, ਜਿੱਦਾਂ ਧਾਮੀ ਸਾਹਿਬ ਨੇ ਅਸਤੀਫਾ ਦੇ ਦਿੱਤਾ ਕਮੇਟੀ ਤੋਂ ਵੀ ਤੇ ਪ੍ਰਧਾਨਗੀ ਤੋਂ ਵੀ, ਪਰ ਪ੍ਰਧਾਨਗੀ ਤੇ ਵਾਪਸ ਉਹ ਚਲੇ ਗਏ ਨੇ, ਕੀ ਕਮੇਟੀ ਦੇ ਵਿੱਚ ਉਹਨਾਂ ਦੀ ਵਾਪਸੀ ਹੋ ਸਕਦੀ ਹੈ ਜਾਂ ਕਿਹੋ ਜਿਹੀ ਗੱਲਬਾਤ ਹੈ, ਕੀ ਇਹ ਸੰਭਵ ਹੈ ਜਾਂ ਫਿਰ ਕੀ ਸੋਚ ਰਹੇ ਹੋ?
ਨਹੀਂ, ਇਹਦਾ ਜਵਾਬ ਤਾਂ ਧਾਮੀ ਸਾਹਿਬ ਤੋਂ ਲਓ, ਸਾਨੂੰ ਤਾਂ ਇਹਦੇ ਬਾਰੇ ਕੀ ਪਤਾ। ਇਹ ਤਾਂ ਉਹਨਾਂ ਨੂੰ ਪੁੱਛਿਓ, ਅਸੀਂ ਉਹਨਾਂ ਨੇ ਆਪ ਹੀ ਅਸਤੀਫਾ ਦਿੱਤਾ, ਉਹਨਾਂ ਨੂੰ ਕਿਹੜਾ ਕਿਸੇ ਨੇ ਕਿਹਾ ਸੀ ਅਸਤੀਫਾ ਦੇਣ ਨੂੰ?
ਨਹੀਂ, ਕੋਈ ਗੱਲਬਾਤ ਹੋਈ ਹੈ ਉਹਨਾਂ ਨਾਲ ਵਾਪਸ ਲਿਆਉਣ ਲਈ?
ਸੋ ਉਹਨਾਂ ਦੀ ਭਾਵਨਾ ਸੀ, ਉਹ ਇਹ ਜਵਾਬ ਉਹਦਾ ਉਹੀ ਦੇ ਸਕਦੇ,
ਜੀ। ਤੇ ਬਡੂੰਗਰ ਸਾਹਿਬ ਦਾ?
ਉਹ ਤਾਂ ਉਹੀ ਦੇਣਗੇ ਜਵਾਬ ਜੀ ਜਿਨ੍ਹਾਂ ਨੇ ਅਸਤੀਫੇ ਦਿੱਤੇ ਨੇ।
ਜੀ, ਠੀਕ ਹੈ
ਪਰ ਸਾਡੀ ਇੱਕੋ ਹੀ ਗੱਲ ਆ ਕਿ ਅਸੀਂ ਜਿਹੜੇ ਪੰਜ ਮੈਂਬਰ ਆ, ਅਸੀਂ ਪੰਜੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ।
ਜੀ, ਸਮਰਪਿਤ
ਉਹਨਾਂ ਆਦੇਸ਼ਾਂ ਦੀ ਇਨ ਬਿਨ ਪਾਲਣਾ ਲਈ ਪੂਰੇ ਸੁਹਿਰਦ ਹਾਂ, ਕੋਈ ਨਿੱਜੀ ਸਵਾਰਥ ਨਹੀਂ, ਕੋਈ ਲਾਲਸਾ ਨਹੀਂ।
ਜੀ। ਕਿਹੋ ਜਿਹੀ ਚੱਲ ਰਹੀ ਹੈ ਭਰਤੀ? ਜੇਕਰ ਤੁਸੀਂ ਕਾਊਂਟਿੰਗ ਰੱਖ ਰਹੇ ਹੋਵੋਗੇ, ਕਿੰਨੀ ਕੁ ਹੁਣ ਤੱਕ ਭਰਤੀ ਹੋ ਚੁੱਕੀ ਹੈ?
ਦੇਖੋ, ਗਿਣਤੀ ਤਾਂ ਕਾਫੀ ਲੱਖਾਂ 'ਚ ਕਾਪੀਆਂ ਨੇ ਜਿਹੜੀਆਂ ਭਰਤੀ ਦੀਆਂ ਵੰਡੀਆਂ ਜਾ ਚੁੱਕੀਆਂ ਨੇ, ਭਾਵ ਲੱਖਾਂ ਦੀ ਭਰਤੀ ਦੀ ਗੱਲ ਆ।
ਠੀਕ ਹੈ ਜੀ। ਜੀ
ਪਰ ਸਵਾਲ ਇਹ ਨਹੀਂ ਹੈ ਕਿ ਭਰਤੀ ਕਿੰਨੀ ਹੋ ਰਹੀ ਹੈ ਜਾਂ ਕਿੰਨੀ ਨਹੀਂ ਹੋ ਰਹੀ।
ਜੀ।
ਸਵਾਲ ਇਹ ਹੈ ਵੀ ਜਿਹੜੇ ਲੋਕ ਤੁਰੇ ਨੇ ਇਸ ਕਾਰਜ ਲਈ, ਉਹਨਾਂ ਦੀ ਪੰਥ ਔਰ ਪੰਜਾਬ ਪ੍ਰਤੀ ਵਫਾਦਾਰੀ ਕੀ ਹੈ ਔਰ ਉਹ ਪੰਜਾਬ ਔਰ ਪੰਥ ਨੂੰ ਕੀ ਦਿਖਾ ਕੇ ਕੀ ਦੇਣਾ ਚਾਹੁੰਦੇ ਨੇ, ਉਸ ਭਾਵਨਾ ਨਾਲ ਲੋਕਾਂ ਨੇ ਜੁੜਨਾ।
ਜੀ।
ਸੋ ਇਸ ਕਰਕੇ ਸਾਡਾ ਜਿਹੜਾ ਮਕਸਦ ਆ ਉਹ ਕੋਈ ਜਾਅਲੀ ਭਰਤੀ ਕਰਨਾ ਜਾਂ ਨਫਰੀ ਵਧਾਉਣਾ ਨਹੀਂ ਹੈ।
ਮਾਫ ਕਰਨਾ, ਤੁਹਾਡੀ ਗੱਲ ਕੱਟ ਰਹੇ ਹਾਂ, ਜਿੱਦਾਂ ਉਧਰੋਂ ਕਿਹਾ ਜਾ ਰਿਹਾ ਸੀ ਵੀ ਅਸੀਂ 20 ਲੱਖ ਕਰ ਲਈ, 35 ਲੱਖ ਕਰ ਲਈ, ਉਹ ਗੱਲਾਂ।
ਗੁਰੂ ਮਹਾਰਾਜ ਕਿਰਪਾ ਕਰਨ। ਸਵਾਲ 20 ਲੱਖ, 30 ਲੱਖ, 50 ਲੱਖ ਦਾ ਨਹੀਂ ਹੈ। ਸਵਾਲ ਇਹ ਆ ਚਾਹੇ 1 ਕਰੋੜ ਦੀ ਹੋਵੇ, ਚਾਹੇ 50 ਲੱਖ ਦੀ ਹੋਵੇ, 30 ਲੱਖ ਦੀ ਹੋਵੇ, ਜੋ ਵੀ ਭਰਤੀ ਹੋਵੇ ਉਹ ਸਹੀ ਹੋਵੇ, ਉਹ 'ਤੇ ਆਧਾਰ ਕਾਰਡ ਨੰਬਰ ਹੋਣ ਔਰ ਉਹ ਜਿਹੜੇ ਨੰਬਰ ਹੋਵੇ ਉਹ ਸਾਨੂੰ ਸਮਰਪਿਤ ਹੋਵੇ, ਸਾਰੇ ਸਾਡੇ ਆਗੂ ਵਰਕਰ ਹੋਣ, ਉਹ ਸਾਡੀ ਸਿਧਾਂਤ ਨੂੰ, ਸਾਡੀ ਸੋਚ ਨੂੰ ਸਮਰਪਿਤ ਲੋਕ ਹੋਣ, ਤਾਂ ਕਿ ਇੱਕ ਚੰਗਾ ਪਲੇਟਫਾਰਮ, ਪੰਥਕ ਪਲੇਟਫਾਰਮ ਜਿਹੜਾ ਸਿਰਜਿਆ ਜਾ ਸਕੇ।
ਜੀ, ਠੀਕ ਹੈ ਜੀ। ਜੀ ਜੀ, ਬਹੁਤ ਬਹੁਤ ਧੰਨਵਾਦ।